ਇਨਾ ਸੱਦੇ ਜਸਪੀ ਸਾਹਿਬ ਨੂੰ ਮਾਰੇ ਅਸਰਾਵਧ ਚਲਾਈ ਗਏ ਮੈਂ ਨਜ਼ਦੀਕ ਉਹਦੇ ਵਿੱਚ ਸਾਨੂੰ ਸ਼ਬਦਾਂ ਬੀਆ ਇਹ ਸੇ ਨਿਸ਼ਵਾਸੇ ਪਾਸੇ ਨਾ ਖਣਾ ਜਾਂ ਸਿੰਘ ਬੜਾ ਠੀਕ ਮੀਰ ਜੀ ਕੁਮਾਰ ਪੁੱਤਰ ਕਰਨਜੀ ਲਾਹ ਨੇ ਇੱਕ ਬਿਆਨ ਆਇਆ ਕਿ ਉਹਨਾਂ ਦਾ ਜਿਹੜਾ ਸੈਂਟਰੀ ਦੀ ਗੱਲ ਆ ਹੂੰ ਕਿ ਇਹ ਜਿਹੜੀਆਂ ਕੁਝ ਵਰਤਾਂ ਨੇ ਤੇ ਲੋਕਾਂ ਨੂੰ ਜੁਲਦੇ ਬਹਾਨੇ ਬਣਾ ਕੇ ਥੰਦੇ ਸੈਂਟਰੀ ਤੇ ਸ਼ੋਰ ਦੇ ਬੜ ਗਏ ਹੂੰ ਤੇ ਜਿੱਥੇ ਉਹਨਾਂ ਨੇ ਕਾਫੀ ਸਮਾਨ ਲਾਸਟ ਅਗਰੀਆਂ ਟੈਂਕੀਆਂ ਟੂਕਿੰਗਰ ਸ਼ਾਵਰ ਪਾਣੀ ਵਾਲੀਆਂ ਪਾਈਪਾਂ ਫੈਂਟ ਗਲੈਪਰ ਵਾਸ਼ ਬੀਸ਼ਨ ਇੰਗਲਿਸ਼ 플ਸ਼ ਸ਼ੀਟ ਤੇ ਸਟੀਲ ਦਾ ਸ਼ੀਟ ਲਿਆ ਠੀਕ ਜੋ ਵੀ ਕਰਿਆ ਠੀਕ ਉਹਨਾਂ ਤਰ੍ਹਾਂ 600 500 ਤੋਂ ਪਾਸ ਨਹੀਂ ਆ ਰਹਾ ਤੇ ਟੈਕਨੀਸ਼ੀਅਨ ਆ ਲੈ ਤੇ ਤਾਂ ਜਿਹੜਾ ਉਹ ਜਿਹੜਾ ਤਕੂ ਦਾ ਰਿਆ ਤਕੂਰ ਦੇ 18 ਔਰਤਾਂ ਨੇ ਜੀ ਬਰਨਾਲੇ ਦੀਆਂ ਇਹ ਰਵਣ ਬਲੀਆਂ ਨੇ ਸਾਰੀਆਂ ਤੇ ਅਠਾ ਨੇ ਜਿਹੜਾ ਇਹਨਾਂ ਤੋਂ ਚੋਰੀ ਕੀਤਾ ਹੋਇਆ ਸਮਾਨ ਮਿਲ ਗਿਆ ਇਹਨਾਂ ਅਠਾ ਦੇ ਵਿੱਚੋਂ 6 ਦੇ ਖਿਲਾਫ ਜਿਵੇਂ ਬੰਤੂ ਪਤਨੀ ਪਾਲੀ ਇਹਦੇ ਖਿਲਾਫ ਥਾਣਾ ਭੀਖੀ ਦੇ ਚੋਰੀ ਦਾ ਪਰਚਾ ਦਰਜਾ ਬੰਤੀ ਹੈਗੀ ਆ ਇਹਦੇ ਖਾਤ ਤਿੰਨ ਮੁਕਦਮੇ ਦਰਜ ਸਥਾਣਾ ਸੁਨਾਮ ਥਾਣਾ ਡਿਵੀਜ਼ਨ ਨੰਬਰ 4 ਤੇ ਥਾਣਾ ਸ਼ੇਰਪੁਰ ਜੀ ਚੋਰੀ ਦੇ ਪਰਚੇ ਦਰਜ ਇਹ ਰਚਕ ਪੂਜਾ ਉਹਦੇ ਖਿਲਾਫ ਥਾਣਾ ਸਿਟੀ ਬਰਨਾਲਾ ਜੋਰੀ ਪਰਚਾ ਦਰਜ ਆ ਇੱਕ ਹੈ ਜੀ ਪੂਜਾ ਉਰਫ ਮੰਤੂ ਪਤਨੀ ਬੁੱਗੀ ਇਹਦੇ ਖਿਲਾਫ ਤਿੰਨ ਮੁਕਦਮੇ ਦਰਜ ਨੇ ਤਪਾਖਾਣਾ ਸਿਟੀ ਬਰਨਾਲਾ ਤੇ ਸ਼ੇਰਪੁਰ ਚ ਇੱਕ ਸਰਬਤੀ ਪਤਨੀ ਸ਼ੰਤੀ ਇਹ ਹੈ ਜੀ ਇਹਦੇ ਖਿਲਾਫ ਚਾਰ ਮੁਕਦਮੇ ਦਰਜ ਨੇ ਥਾਣਾ ਤਬਾ ਥਾਣਾ ਲੰਘੂਆ ਡਿਵੀਜ਼ਨ ਨੰਬਰ 4 ਲੁਧਿਆਣਾ ਥਾਣਾ ਸ਼ੇਰਪੁਰ ਜੀ ਸਰ ਬੇਬੀ ਦੇ ਬੱਚਾ ਦੇ ਇੱਕ ਅਨੁਮਾਨ ਪਤਨੀ ਕਰਨ ਇਹਦੇ ਖਿਲਾਫ ਥਾਣਾ ਤਬਾ ਦੇ ਪੱਤਰ ਦਰਜਾ ਇੱਕ ਗਰੂ ਆ ਇਹਨਾਂ ਦਾ ਇਹ ਬਾਰ ਬਤਾਂ ਕਰਦੀਆਂ ਵੱਖ-ਵੱਖ ਜਿਨ੍ਹਾਂ ਨੇ ਕਾਫੀ ਮਗਦਰ ਮੇਜਾ ਦੇ ਲੱਗਦੇ ਨੇ ਕੱਲ ਵੀ ਇਹਨਾਂ ਦੇ ਸਾਡੇ ਇਹ ਜਾਤੇ ਆ ਸਾਡੀ ਕੀਤੀ ਜਿਸ ਨੂੰ ਤੁਹਾਨੂੰ ਤਰਾਹ ਰਣੀ ਜਿੰਨਾ ਪਰ ਕਾਬੂ ਆ ਇਹਨਾਂ ਨੂੰ ਜਿਹੜਾ ਚੁੜੀਆ ਬਾਗ ਗਿਆ ਮੁਹੱਬਤ ਜੀ ਨਾਲ ਪੇਸ਼ ਕਰਕੇ ਮੈਂ ਰਮਾਨ ਹਸਰ ਕਰਨੀ। ਉਹ ਇਹ ਪੁੱਛਿਸ ਕਰਾਂਗੇ ਵੀ ਹਾਂ ਦੇ ਦੀ ਜੋ ਕੁਛੇ ਕੁਛੇ ਨੇ। ਜੀ। ਸਰ 21 ਸ਼ਹਿਰ ਦੇ ਹਨ ਜਾਂ ਵੱਖ-ਵੱਖ ਸ਼ਹਿਰ ਤੋਂ ਬਣਿਆ ਗੁਰੂ ਸਾਹਿਬ। ਇਹ ਸਾਰੀਆਂ ਬਰਨਾਲੇ ਦੀਆਂ ਰਹਿਣ ਵਾਲੀਆਂ। ਜੀ। ਉੱਚੇ ਰਹਿਣੇ ਵਾਲੇ ਆਪਣੇ ਕਰਮਾਂ।